ਨਵਦੀਪ ਕਮਰਾ ਬੰਦ ਕਰਕੇ ਆਪਣੀ ਘਰਵਾਲੀ ਕਵਿਤਾ ਦਾ ਫੋਨ ਚੈੱਕ ਕਰਨਾ ਸ਼ੁਰੂ ਕਰਦਾ ਹੈ। ਜਦੋਂ ਨਵਦੀਪ ਕਵਿਤਾ ਦਾ ਫੋਨ ਦੇਖਦਾ ਹੈ ਤਾਂ ਉਸ ਦੇ ਪੈਰਾਂ ਤਲੋਂ ਜ਼ਮੀਨ ਖਿਸਕ ਜਾਂਦੀ ਹੈ। ਨਵਦੀਪ ਦੇ ਹੱਥ ਪੈਰ ਕੰਬਣੇ ਸ਼ੁਰੂ ਹੋ ਜਾਂਦੇ ਨੇ। ਉਹ ਬਿਲਕੁਲ ਬੇਹੋਸ਼ ਹੋਣ ਦੀ ਹਾਲਤ ਵਿੱਚ ਹੋ ਜਾਂਦਾ ਹੈ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਹ ਚੁੱਪਚਾਪ ਆਪਣੀ ਤਿੰਨ ਸਾਲ ਦੀ ਬੱਚੀ ਕੋਲ ਜਾਂਦਾ ਹੈ, ਉਹਨੂੰ ਬੁੱਕਲ 'ਚ ਲੈਂਦਾ ਹੈ ਤੇ ਰੋਣ ਲੱਗ ਜਾਂਦਾ ਹੈ। ਨਵਦੀਪ ਬਹੁਤ ਹੀ ਜ਼ਿਆਦਾ ਬੇਵਸ ਸੀ। ਉਹ ਆਪਣੀ ਬੱਚੀ ਨਾਲ ਹੋ ਰਹੇ ਗਲਤ ਕੰਮ ਤੋਂ ਆਪਣੀ ਬੱਚੀ ਦੀ ਸੁਰੱਖਿਆ ਨਹੀਂ ਕਰ ਪਾ ਰਿਹਾ ਸੀ। ਆਖਰ ਕੀ ਸੀ ਜੋ ਨਵਦੀਪ ਨੇ ਆਪਣੀ ਘਰਵਾਲੀ ਦੇ ਫੋਨ ਵਿੱਚ ਦੇਖਿਆ ਤੇ ਆਖਰ ਉਹ ਕਿਹੜੀ ਗੱਲ ਸੀ ਜਿਸ ਕਰਕੇ ਨਵਦੀਪ ਇੰਨਾ ਜ਼ਿਆਦਾ ਬੇਵਸ ਮਹਿਸੂਸ ਕਰ ਰਿਹਾ ਸੀ? ਇਸ ਲਈ ਆਪਾਂ ਨੂੰ ਜਾਣਾ ਪਊਗਾ ਥੋੜਾ ਟਾਈਮ ਪਿੱਛੇ। ਗੱਲ ਸ਼ੁਰੂ ਹੁੰਦੀ ਆ ਮੋਹਾਲੀ ਸ਼ਹਿਰ ਤੋਂ, ਜਿੱਥੇ ਇੱਕ ਨਵਦੀਪ ਸਿੰਘ ਗਿੱਲ ਨਾਮ ਦਾ ਮੁੰਡਾ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਦਿਨ ਵਧੀਆ ਸੋਹਣੇ ਗੁਜ਼ਰ ਰਹੇ ਸੀ ਤੇ ਜਦੋਂ ਨਵਦੀਪ ਦੀ ਉਮਰ ਵਿਆਹ ਵਾਲੀ ਹੋਈ ਤਾਂ ਉਹਨੇ ਘਰਦਿਆਂ ਅੱਗੇ ਆਪਣੀ ਪਸੰਦ ਦੀ ਕੁੜੀ ਕਵਿਤਾ ਬਾਰੇ ਦੱਸਿਆ, ਜਿਸ ਤੋਂ ਬਾਅਦ ਘਰਦਿਆਂ ਨੇ ਨਵਦੀਪ ਦਾ ਵਿਆਹ ਸਤਾਰਾਂ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਕਵਿਤਾ ਨਾਲ ਬਿਨਾਂ ਕਿਸੇ ਨਾਂ ਨੁੱਕਰ ਤੋਂ ਕਰ ਦਿੱਤਾ, ਕਿਉਂਕਿ ਨਵਦੀਪ ਆਪਣੀ ਮਿਹਨਤ ਨਾਲ ਆਪਣੇ ਪੈਰਾਂ ਤੇ ਖੜਾ ਸੀ ਤੇ ਉਸ ਦਾ ਬਿਜ਼ਨਸ ਜ਼ਿਆਦਾਤਰ ਬਾਹਰਲੇ ਦੇਸ਼ਾਂ ਵਿੱਚ ਚੱਲਦਾ ਸੀ। ਸਮਾਂ ਸੋਹਣਾ ਲੰਘ ਰਿਹਾ ਸੀ ਤੇ ਕੁਝ ਸਮੇਂ ਬਾਅਦ ਨਵਦੀਪ ਤੇ ਕਵਿਤਾ ਦੇ ਘਰ ਇੱਕ ਧੀ ਜਨਮ ਲੈਂਦੀ ਹੈ ਤੇ ਫਿਰ ਹੌਲੀ-ਹੌਲੀ ਤਿੰਨ ਸਾਲ ਹੋਰ ਬੀਤ ਜਾਂਦੇ ਨੇ। ਉਹਨਾਂ ਦੀ ਕੁੜੀ ਵੀ ਹੁਣ ਤਿੰਨ ਸਾਲ ਦੀ ਹੋ ਚੁੱਕੀ ਸੀ। ਨਵਦੀਪ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਨੂੰ ਕਾਫੀ ਉੱਪਰ ਤੱਕ ਲੈ ਗਿਆ ਸੀ। ਉਸਨੇ ਆਪਣੀ ਘਰਵਾਲੀ ਤੇ ਬੱਚੀ ਲਈ ਕਿਸੇ ਸੁੱਖ ਸੁਵਿਧਾ ਦੀ ਕੋਈ ਕਮੀ ਨਹੀਂ ਛੱਡੀ ਸੀ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਹੀ ਸੁੱਖ ਸੁਵਿਧਾਵਾਂ ਬਹੁਤ ਜਲਦੀ ਉਸ ਦੀ ਜ਼ਿੰਦਗੀ ਤਬਾਹ ਕਰਨ ਵਾਲੀਆਂ ਨੇ। ਨਵਦੀਪ ਆਪਣੇ ਕੰਮ ਕਰਕੇ ਜ਼ਿਆਦਾਤਰ ਬਾਹਰਲੇ ਦੇਸ਼ਾਂ ਵਿੱਚ ਹੀ ਰਹਿੰਦਾ ਸੀ ਤੇ ਉਹ ਬਹੁਤ ਘੱਟ ਘਰ ਆਉਂਦਾ ਸੀ। ਉਸ ਦੀ ਪਤਨੀ ਕਵਿਤਾ ਕਾਫੀ ਜ਼ਿਆਦਾ ਸਮਝਦਾਰ ਸੀ ਤੇ ਉਸਨੇ ਸਾਰਾ ਘਰ ਸੰਭਾਲ ਰੱਖਿਆ ਸੀ, ਪਰ ਉਹ ਕਹਿੰਦੇ ਹੁੰਦੇ ਆ ਨਾ, ਚਲਦਾ ਚਲਦਾ ਸਿੱਕਾ ਖੋਟਾ ਹੋ ਜਾਂਦਾ ਹੈ। ਨਵਦੀਪ ਕਵਿਤਾ ਉੱਤੇ ਕਾਫੀ ਜ਼ਿਆਦਾ ਯਕੀਨ ਕਰਦਾ ਸੀ। ਪਰਿਵਾਰ ਵਧੀਆ ਰਾਜੀ ਖੁਸ਼ੀ ਰਹਿ ਰਿਹਾ ਸੀ, ਬਹੁਤ ਸੋਹਣੇ ਦਿਨ ਕੱਟ ਰਹੇ ਸੀ। ਪਰ ਫਿਰ ਇੱਕ ਦਿਨ ਤੇਈ ਫਰਵਰੀ ਦੋ ਹਜ਼ਾਰ ਪੱਚੀ ਜਦੋਂ ਨਵਨੀਤ ਵਿਦੇਸ਼ ਤੋਂ ਆਪਣੇ ਘਰ ਵਾਪਸ ਆਉਂਦਾ ਹੈ ਤੇ ਉਹ ਆਪਣੀ ਕੁੜੀ ਦੇ ਕਮਰੇ ਵਿੱਚ ਜਾਂਦਾ ਹੈ ਤਾਂ ਉਹ ਦੇਖਦਾ ਹੈ ਕਿ ਉੱਥੇ ਇੱਕ ਇਨਸਾਨ ਉਸ ਦੀ ਬੇਟੀ ਨਾਲ ਖੇਡ ਰਿਹਾ ਹੁੰਦਾ ਹੈ। ਨਵਦੀਪ ਕਵਿਤਾ ਤੋਂ ਪੁੱਛਦਾ ਹੈ ਕਿ ਇਹ ਕੌਣ ਹੈ? ਕਵਿਤਾ ਦੱਸਦੀ ਹੈ ਕਿ ਇਹ ਮੇਰਾ ਬਚਪਨ ਦਾ ਦੋਸਤ ਆ, ਮਾਨਸਾ ਤੋਂ, ਇਸ ਦਾ ਨਾਮ ਰਣਜੀਤ ਹੈ ਤੇ ਇਹ ਇੱਕ ਪੁਲਿਸ ਇੰਸਪੈਕਟਰ ਹੈ। ਇਹ ਸਭ ਕੁਝ ਜਾਣਨ ਤੋਂ ਬਾਅਦ ਨਵਦੀਪ ਰਣਜੀਤ ਨਾਲ ਹੱਥ ਮਿਲਾਉਂਦਾ ਹੈ ਤੇ ਉੱਥੋਂ ਚਲਾ ਜਾਂਦਾ ਹੈ। ਨਵਦੀਪ ਦੇ ਦਿਲ ਵਿੱਚ ਕੋਈ ਵੀ ਪਾਪ ਨਹੀਂ ਸੀ। ਉਹਨੇ ਸੋਚਿਆ ਕਿ ਚਲੋ ਠੀਕ ਹੈ, ਕਵਿਤਾ ਦਾ ਦੋਸਤ ਹੈ, ਕੋਈ ਗੱਲ ਨਹੀਂ, ਕਦੇ-ਕਦੇ ਮਿਲਣ ਆ ਜਾਂਦਾ ਹੋਊਗਾ। ਪਰ ਹੌਲੀ-ਹੌਲੀ ਨਵਦੀਪ ਨੂੰ ਇਹ ਗੱਲ ਦਾ ਅਹਿਸਾਸ ਹੋਇਆ ਕਿ ਰਣਜੀਤ ਉਸ ਦੇ ਘਰੇ ਕੁਝ ਜ਼ਿਆਦਾ ਹੀ ਗੇੜੇ ਮਾਰਦਾ ਹੈ। ਜਦੋਂ ਉਹਨੂੰ ਸ਼ੱਕ ਹੋਇਆ ਤਾਂ ਉਹਨੇ ਆਪਣੀ ਘਰਵਾਲੀ ਕਵਿਤਾ ਤੋਂ ਪੁੱਛਿਆ ਕਿ ਇਹ ਇੰਨੇ ਵਾਰ ਆਪਣੇ ਘਰ ਵਿੱਚ ਗੇੜੇ ਕਿਉਂ ਮਾਰਦਾ ਹੈ? ਕਵਿਤਾ ਫਿਰ ਉਹੀ ਜਵਾਬ ਦਿੰਦੀ ਹੈ ਕਿ ਮੇਰਾ ਦੋਸਤ ਹੈ ਤੇ ਇਹਨੂੰ ਆਪਣੇ ਬੱਚੀ ਨਾਲ ਬਹੁਤ ਜ਼ਿਆਦਾ ਲਗਾਵ ਹੋ ਗਿਆ ਹੈ, ਜਿਸ ਕਰਕੇ ਇਹ ਆਪਣੀ ਬੱਚੀ ਨੂੰ ਬਾਰ-ਬਾਰ ਮਿਲਣ ਆਉਂਦਾ ਹੈ।
ਨਵਦੀਪ ਨੂੰ ਥੋੜ੍ਹਾ ਸ਼ੱਕ ਹੋਇਆ ਤੇ ਇਹ ਉਹਦੇ ਗੱਲ ਪਚੀ ਜਿਹੀ ਨਹੀਂ। ਨਵਦੀਪ ਜਦੋਂ ਵੀ ਕੰਮ ਦੇ ਸਿਲਸਿਲੇ ਵਿੱਚ ਬਾਹਰ ਜਾਂਦਾ ਸੀ ਤਾਂ ਉਹ ਆਪਣੇ ਘਰ ਵਿੱਚ ਸੀਸੀਟੀਵੀ ਲਗਾ ਕੇ ਜਾਂਦਾ ਸੀ। ਪਰ ਹੁਣ ਨਵਦੀਪ ਦੇਖ ਰਿਹਾ ਸੀ ਕਿ ਹੁਣ ਜਦੋਂ ਵੀ ਉਹ ਆਪਣੇ ਘਰ ਵਿੱਚ ਲੱਗੇ ਕੈਮਰਿਆਂ ਨੂੰ ਰਿਮੋਟ ਨਾਲ ਅਸੈਸ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕੈਮਰੇ ਔਨ ਆਫ ਹੋ ਜਾਂਦੇ ਸੀ। ਇੱਕ ਅੱਧੀ ਵਾਰ ਹੁੰਦਾ ਤਾਂ ਮੰਨ ਵੀ ਲੈਂਦਾ ਕਿ ਕੋਈ ਟੈਕਨੀਕਲ ਗਲਿਚ ਹੈ, ਪਰ ਹੁਣ ਹਰ ਵਾਰ ਇਹੀ ਹੋਣ ਲੱਗਿਆ ਸੀ। ਨਵਦੀਪ ਇਹ ਗੱਲ ਨੋਟਿਸ ਕਰਦਾ ਕਿ ਇਹ ਕੈਮਰੇ ਉਦੋਂ ਹੀ ਔਨ ਆਫ ਹੁੰਦੇ ਸੀ ਜਦੋਂ ਘਰ ਦੇ ਵਿੱਚ ਕੋਈ ਬਾਹਰਲਾ ਇਨਸਾਨ ਆਉਂਦਾ ਸੀ। ਨਵਦੀਪ ਨੂੰ ਲੱਗਿਆ ਕਿ ਕਵਿਤਾ ਉਸ ਨਾਲ ਧੋਖਾ ਕਰ ਰਹੀ ਆ ਤੇ ਕੈਮਰੇ ਉਦੋਂ ਹੀ ਆਫ ਹੁੰਦੇ ਨੇ ਜਦੋਂ ਕਿਸੇ ਕਵਿਤਾ ਦਾ ਜਾਣਕਾਰ ਘਰੇ ਆਉਂਦਾ ਹੈ। ਨਵਦੀਪ ਹੁਣ ਬਹੁਤ ਜ਼ਿਆਦਾ ਸਾਵਧਾਨ ਹੋ ਚੁੱਕਿਆ ਸੀ। ਉਹਨੂੰ ਸ਼ੱਕ ਹੋਣ ਲੱਗਿਆ ਸੀ ਕਿ ਕੁਝ ਤਾਂ ਅਜਿਹਾ ਹੈ ਜੋ ਕਵਿਤਾ ਉਸ ਤੋਂ ਲੁਕੋ ਰਹੀ ਹੈ। ਕਵਿਤਾ ਨੂੰ ਵੀ ਦੂਜੀ ਸਾਈਡ ਇਹ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਨਵਦੀਪ ਹੁਣ ਉਸ ਉੱਪਰ ਨਿਗਾਹ ਰੱਖ ਰਿਹਾ ਹੈ। ਕੁਝ ਦਿਨ ਇਦਾਂ ਹੀ ਚੱਲਦਾ ਹੈ ਤੇ ਫਿਰ ਨਵਦੀਪ ਨੂੰ ਆਪਣੇ ਕੰਮ ਲਈ ਵਾਪਸ ਲੰਡਨ ਜਾਣਾ ਪੈਂਦਾ ਹੈ। ਨਵਦੀਪ ਪੂਰੀ ਤਰ੍ਹਾਂ ਕੈਮਰੇ ਚੈੱਕ ਕਰਕੇ, ਵਧੀਆ ਉਹਨਾਂ ਨੂੰ ਚਲਾ ਕੇ ਦੇਖ ਕੇ ਲੰਡਨ ਲਈ ਰਵਾਨਾ ਹੋ ਜਾਂਦਾ ਹੈ। ਪਰ ਜਦੋਂ ਉਹ ਲੰਡਨ ਪਹੁੰਚਦਾ ਹੈ ਤੇ ਰਿਮੋਟ ਨਾਲ ਕੈਮਰੇ ਅਸੈਸ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਫਿਰ ਤੋਂ ਕੈਮਰੇ ਔਨ ਆਫ ਹੋ ਜਾਂਦੇ ਨੇ, ਜਿੱਥੋਂ ਨਵਦੀਪ ਦਾ ਸ਼ੱਕ ਯਕੀਨ ਵਿੱਚ ਬਦਲ ਜਾਂਦਾ ਹੈ ਕਿ ਕੁਝ ਤਾਂ ਅਜਿਹਾ ਹੋ ਰਿਹਾ ਹੈ ਜੋ ਮੇਰੇ ਤੋਂ ਲੁਕ ਰਿਹਾ ਹੈ। ਲੰਡਨ ਮੀਟਿੰਗ ਖਤਮ ਕਰਨ ਤੋਂ ਬਾਅਦ ਨਵਦੀਪ ਆਪਣੀ ਵਾਈਫ ਕਵਿਤਾ ਨੂੰ ਬਿਨਾਂ ਦੱਸੇ ਘਰ ਆ ਜਾਂਦਾ ਹੈ। ਨਵਦੀਪ ਦਾ ਇਸ ਵਾਰ ਪਲਾਨ ਸੀ ਕਿ ਉਹ ਕਿਸੇ ਨੂੰ ਕੁਝ ਵੀ ਨਹੀਂ ਦੱਸੇਗਾ, ਕਿਉਂਕਿ ਸਾਰਿਆਂ ਨੂੰ ਇਦਾਂ ਸੀ ਕਿ ਨਵਦੀਪ ਹਜੇ ਲੰਡਨ ਕੁਝ ਦਿਨ ਹੋਰ ਲਗਾ ਕੇ ਆਊਗਾ। ਪਰ ਨਵਦੀਪ ਆਪਣੀ ਮੀਟਿੰਗ ਖਤਮ ਹੋਣ ਤੋਂ ਬਾਅਦ ਸਿੱਧਾ ਹੀ ਪਹਿਲੀ ਫਲਾਈਟ ਲੈ ਕੇ ਇੰਡੀਆ ਵਾਪਸ ਆ ਜਾਂਦਾ ਹੈ। ਨਵਦੀਪ ਚੁੱਪਚਾਪ ਬਿਨਾਂ ਕਿਸੇ ਨੂੰ ਦੱਸੇ ਆਪਣੇ ਘਰੇ ਆ ਜਾਂਦਾ ਹੈ। ਆਪਣੇ ਕੋਲ ਰੱਖੀ ਘਰ ਦੀ ਪਰਸਨਲ ਚਾਬੀ ਨਾਲ ਘਰ ਦਾ ਗੇਟ ਖੋਲ੍ਹਦਾ ਹੈ ਤੇ ਜਦੋਂ ਅੰਦਰ ਐਂਟਰ ਕਰਦਾ ਹੈ ਤਾਂ ਘਰ ਦਾ ਮਾਹੌਲ ਕਾਫੀ ਜ਼ਿਆਦਾ ਸ਼ਾਂਤ ਸੀ। ਸਿਰਫ ਬੈੱਡਰੂਮ ਵਿੱਚੋਂ ਕੁਝ ਆਵਾਜ਼ਾਂ ਆ ਰਹੀਆਂ ਸੀ। ਨਵਦੀਪ ਦਾ ਦਿਲ ਬਹੁਤ ਜ਼ਿਆਦਾ ਤੇਜ਼ੀ ਨਾਲ ਧੜਕਣ ਲੱਗਦਾ ਹੈ ਤੇ ਉਹ ਜਦੋਂ ਹੀ ਬੈੱਡਰੂਮ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਉਸ ਦੀ ਪੂਰੀ ਦੁਨੀਆ ਇੱਕ ਝਟਕੇ ਵਿੱਚ ਬਿਖਰ ਜਾਂਦੀ ਹੈ। ਬੈੱਡਰੂਮ ਦੇ ਵਿੱਚ ਰਣਜੀਤ ਤੇ ਉਸ ਦੀ ਵਾਈਫ ਕਵਿਤਾ ਬਹੁਤ ਹੀ ਗਲਤ ਕੰਡੀਸ਼ਨ ਵਿੱਚ ਇੱਕ ਦੂਜੇ ਨਾਲ ਲਿਪਟੇ ਪਏ ਸੀ। ਨਵਦੀਪ ਕੁਝ ਟਾਈਮ ਲਈ ਬਿਲਕੁਲ ਬੁੱਤ ਬਣ ਜਾਂਦਾ ਹੈ ਤੇ ਫਿਰ ਉਹ ਕਵਿਤਾ ਤੋਂ ਇਸ ਗੱਲ ਦਾ ਜਵਾਬ ਮੰਗਦਾ ਹੈ। ਕਵਿਤਾ ਕੁਝ ਨਹੀਂ ਬੋਲਦੀ ਤੇ ਰਣਜੀਤ ਵਿੱਚ ਆ ਜਾਂਦਾ ਹੈ ਤੇ ਬਿਨਾਂ ਕਿਸੇ ਸ਼ਰਮ ਤੋਂ ਨਵਦੀਪ ਨਾਲ ਆਕੜਨਾ ਸ਼ੁਰੂ ਕਰ ਦਿੰਦਾ ਹੈ। ਰਣਜੀਤ ਨਵਦੀਪ ਨੂੰ ਧਮਕੀ ਦਿੰਦਾ ਹੈ ਕਿ ਮੈਂ ਪੁਲਿਸ ਵਾਲਾ ਹਾਂ, ਜੇ ਤੂੰ ਕਿਸੇ ਨੂੰ ਵੀ ਮੇਰੇ ਤੇ ਕਵਿਤਾ ਬਾਰੇ ਦੱਸਿਆ ਤਾਂ ਮੈਂ ਤੇਰੇ ਉੱਤੇ ਝੂਠੇ ਪਰਚੇ ਪਾ ਕੇ ਤੇਰੀ ਪੂਰੀ ਜ਼ਿੰਦਗੀ ਬਰਬਾਦ ਕਰ ਦੂੰਗਾ। ਨਵਦੀਪ ਬਿਲਕੁਲ ਸ਼ਾਂਤ ਹੋ ਕੇ ਸਭ ਸੁਣ ਰਿਹਾ ਹੁੰਦਾ ਹੈ। ਉਹ ਪੂਰੀ ਤਰ੍ਹਾਂ ਸੁੰਨ ਹੋ ਜਾਂਦਾ ਹੈ, ਉਹਨੂੰ ਕੁਝ ਵੀ ਸਮਝ ਨਹੀਂ ਆਉਂਦਾ। ਪਰ ਫਿਰ ਉਹ ਆਪਣੀ ਪਤਨੀ ਕਵਿਤਾ ਤੋਂ ਜਵਾਬ ਮੰਗਦਾ ਹੈ ਤਾਂ ਉਸ ਦੀ ਪਤਨੀ ਵੀ ਉਸ ਨੂੰ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੰਦੀ। ਇੰਨਾ ਸਭ ਕੁਝ ਹੋਣ ਤੋਂ ਬਾਅਦ ਵੀ ਕਵਿਤਾ ਰਣਜੀਤ ਨਾਲ ਮੁਲਾਕਾਤਾਂ ਬੰਦ ਨਹੀਂ ਕਰਦੀ, ਬਲਕਿ ਹੁਣ ਤਾਂ ਉਹ ਦੋਨੋਂ ਬਹੁਤ ਹੀ ਜ਼ਿਆਦਾ ਸ਼ਰੇਆਮ ਤਰੀਕੇ ਨਾਲ ਨਵਦੀਪ ਦੇ ਅੱਗੇ ਹੀ ਆਪਣੇ ਮਨ ਦੀਆਂ ਇੱਛਾਵਾਂ ਪੂਰੀਆਂ ਕਰਦੇ ਸੀ।
ਨਵਦੀਪ ਇਹ ਸਭ ਕੁਝ ਦੇਖਦਾ ਪਰ ਚੁੱਪ ਰਹਿੰਦਾ, ਕਿਉਂਕਿ ਉਹਨੂੰ ਆਪਣੀ ਤੇ ਆਪਣੀ ਤਿੰਨ ਸਾਲ ਦੀ ਬੱਚੀ ਦੀ ਪਰਵਾਹ ਸੀ। ਪਰ ਇੱਕ ਦਿਨ ਨਵਦੀਪ ਦਾ ਇਹ ਸਬਰ ਟੁੱਟ ਗਿਆ। ਉਸ ਤੋਂ ਇਹ ਸਭ ਕੁਝ ਬਰਦਾਸ਼ਤ ਨਹੀਂ ਹੋਇਆ ਤੇ ਉਸ ਦੇ ਤੇ ਕਵਿਤਾ ਵਿੱਚ ਬਹੁਤ ਭੈੜਾ ਝਗੜਾ ਸ਼ੁਰੂ ਹੋ ਗਿਆ। ਇਸ ਝਗੜੇ ਵਿੱਚ ਨਵਦੀਪ ਕਵਿਤਾ ਦਾ ਫੋਨ ਖੋਹ ਲੈਂਦਾ ਹੈ। ਕਵਿਤਾ ਆਪਣਾ ਫੋਨ ਵਾਪਸ ਲੈਣ ਦੀ ਕੋਸ਼ਿਸ਼ ਕਰਦੀ ਹੈ, ਪਰ ਨਵਦੀਪ ਉਹਨੂੰ ਧੱਕਾ ਮਾਰ ਕੇ ਥੱਲੇ ਡੇਗ ਦਿੰਦਾ ਹੈ ਤੇ ਬੈੱਡਰੂਮ ਵਿੱਚ ਚਲਾ ਜਾਂਦਾ ਹੈ। ਕਮਰਾ ਬੰਦ ਕਰਕੇ ਨਵਦੀਪ ਕਵਿਤਾ ਦਾ ਫੋਨ ਚੈੱਕ ਕਰਨਾ ਸ਼ੁਰੂ ਕਰਦਾ ਹੈ। ਸਭ ਤੋਂ ਪਹਿਲਾਂ ਉਹ ਕਵਿਤਾ ਤੇ ਰਣਜੀਤ ਦੀਆਂ WhatsApp chat read ਕਰਦਾ ਹੈ, ਜਿੱਥੇ ਉਹਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਇਹ ਕੋਈ ਬਚਪਨ ਦੇ ਦੋਸਤ ਨਹੀਂ ਸੀ, ਬਲਕਿ ਇਹਨਾਂ ਦੀ ਮੁਲਾਕਾਤ ਇੱਕ ਸਾਲ ਪਹਿਲਾਂ ਹੀ ਇੱਕ ਸੈਲੂਨ ਵਿੱਚ ਹੋਈ ਸੀ। ਨਵਦੀਪ ਇਹ ਸਾਰਾ ਕੁਝ ਚੈੱਕ ਕਰ ਹੀ ਰਿਹਾ ਹੁੰਦਾ ਹੈ ਕਿ ਉਹ ਸੋਚਦਾ ਹੈ ਕਿ ਕਿਉਂ ਨਾ ਮੈਂ ਫੋਨ ਦੀ ਗੈਲਰੀ ਚੈੱਕ ਕਰਾਂ, ਜਿਸ ਵਿੱਚ ਮੈਨੂੰ ਕਵਿਤਾ ਤੇ ਰਣਜੀਤ ਦੇ ਖਿਲਾਫ ਹੋਰ ਸਬੂਤ ਮਿਲ ਜਾਣ ਤੇ ਮੈਂ ਇਹਨਾਂ ਦਾ ਪਰਦਾਫਾਸ਼ ਕਰ ਸਕਾਂ। ਪਰ ਨਵਦੀਪ ਨਹੀਂ ਜਾਣਦਾ ਸੀ ਕਿ ਗੈਲਰੀ ਵਿੱਚ ਉਹਨੂੰ ਉਹ ਸਭ ਕੁਝ ਦੇਖਣ ਨੂੰ ਮਿਲੂਗਾ ਜੋ ਉਹਨੇ ਕਦੇ ਆਪਣੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਊਗਾ। ਨਵਦੀਪ ਕਵਿਤਾ ਦੇ ਫੋਨ ਦੀ ਗੈਲਰੀ ਚੈੱਕ ਕਰਦਾ ਹੈ। ਉਹ ਜਦੋਂ ਉਸ ਵਿੱਚ ਇੱਕ ਫਾਈਲ ਨੇਮ ਦੇ ਫੋਲਡਰ ਨੂੰ ਓਪਨ ਕਰਦਾ ਹੈ ਤੇ ਦੇਖਦਾ ਹੈ, ਤਾਂ ਉਸ ਦੀ ਪੂਰੀ ਦੁਨੀਆ ਹਿੱਲ ਜਾਂਦੀ ਹੈ। ਉਸ ਦੇ ਹੱਥ ਪੈਰ ਕੰਬਣੇ ਸ਼ੁਰੂ ਹੋ ਜਾਂਦੇ ਨੇ ਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਹੋ ਜਾਂਦਾ ਹੈ, ਕਿਉਂਕਿ ਗੈਲਰੀ ਵਿੱਚ ਰਣਜੀਤ ਉਸ ਦੀ ਤਿੰਨ ਸਾਲ ਦੀ ਬੱਚੀ ਨਾਲ ਬਹੁਤ ਗਲਤ ਹਰਕਤਾਂ ਕਰ ਰਿਹਾ ਸੀ, ਜੋ ਕਿ ਦੇਖੀਆਂ ਵੀ ਨਹੀਂ ਜਾ ਸਕਦੀਆਂ ਸੀ। ਤੇ ਸਭ ਤੋਂ ਦੁੱਖ ਦੀ ਗੱਲ ਇਹ ਸੀ ਕਿ ਇਹ ਸਭ ਚੀਜ਼ਾਂ ਨੂੰ ਹੁੰਦਿਆਂ ਦੇਖ ਨਵਦੀਪ ਦੀ ਘਰਵਾਲੀ ਹੀ ਹੱਸ-ਹੱਸ ਕੇ ਆਪਣੀ ਤਿੰਨ ਸਾਲ ਦੀ ਕੁੜੀ ਦੀ ਵੀਡੀਓ ਰਿਕਾਰਡ ਕਰ ਰਹੀ ਸੀ। ਨਵਦੀਪ ਹੁਣ ਤੱਕ ਚੁੱਪ ਸੀ, ਕਿਉਂਕਿ ਗੱਲ ਸਿਰਫ ਉਸ ਦੇ ਉੱਪਰ ਸੀ, ਪਰ ਜਦੋਂ ਉਹਨੇ ਆਪਣੀ ਬੱਚੀ ਨਾਲ ਹੋਏ ਗਲਤ ਕੰਮਾਂ ਦੀਆਂ ਵੀਡੀਓਜ਼ ਦੇਖੀਆਂ ਤਾਂ ਉਹ ਆਪਣਾ ਆਪਾ ਖੋ ਬੈਠਿਆ ਤੇ ਫਿਰ ਬੈੱਡਰੂਮ ਵਿੱਚੋਂ ਬਾਹਰ ਆ ਕੇ ਆਪਣੀ ਪਤਨੀ ਕਵਿਤਾ ਤੋਂ ਇਸ ਬਾਰੇ ਪੁੱਛਿਆ ਤਾਂ ਕਵਿਤਾ ਨੇ ਇਸ ਬਾਰੇ ਕੋਈ ਵੀ ਜਵਾਬ ਨਾ ਦਿੱਤਾ, ਬਲਕਿ ਉਹ ਨਵਦੀਪ ਉੱਤੇ ਹੀ ਹੋਰ ਜ਼ਿਆਦਾ ਅਕੜਨ ਲੱਗ ਗਈ ਕਿ ਤੂੰ ਮੇਰਾ ਫੋਨ ਕਿਸ ਤੋਂ ਪੁੱਛ ਕੇ ਚੈੱਕ ਕੀਤਾ? ਮੇਰਾ ਫੋਨ ਚੈੱਕ ਕਰਨ ਦੀ ਤੇਰੀ ਹਿੰਮਤ ਕਿਵੇਂ ਹੋਈ? ਕਵਿਤਾ ਦੀਆਂ ਗੱਲਾਂ ਸੁਣ ਕੇ ਨਵਦੀਪ ਨੂੰ ਹੋਰ ਜ਼ਿਆਦਾ ਗੁੱਸਾ ਆ ਜਾਂਦਾ ਹੈ ਤੇ ਉਸ ਦੇ ਮੂੰਹ ਤੇ ਦੋ ਤਿੰਨ ਥੱਪੜ ਛੱਡ ਦਿੰਦਾ ਹੈ, ਜਿਸ ਤੋਂ ਬਾਅਦ ਉਹ ਕਵਿਤਾ ਦਾ ਫੋਨ ਲੈ ਕੇ ਸਿੱਧਾ ਥਾਣੇ ਚਲਾ ਜਾਂਦਾ ਹੈ ਤੇ ਪੁਲਿਸ ਅੱਗੇ ਸਾਰੇ ਪ੍ਰੂਫ ਰੱਖ ਦਿੰਦਾ ਹੈ। ਜਦੋਂ ਪੁਲਿਸ ਉਹ ਵੀਡੀਓ ਦੇਖਦੀ ਹੈ ਤਾਂ ਪੁਲਿਸ ਵੀ ਇਹ ਸਭ ਕੁਝ ਦੇਖ ਕੇ ਪੂਰੀ ਤਰ੍ਹਾਂ ਹੈਰਾਨ ਹੋ ਜਾਂਦੀ ਆ ਕਿ ਕੋਈ ਮਾਂ ਆਪਣੀ ਤਿੰਨ ਸਾਲ ਦੀ ਬੱਚੀ ਨਾਲ ਇੰਨੀ ਘਿਨਾਉਣੀ ਹਰਕਤ ਕਿਵੇਂ ਕਰਵਾ ਸਕਦੀ ਹੈ। ਰਣਜੀਤ ਤੇ ਕਵਿਤਾ ਖਿਲਾਫ ਰਿਪੋਰਟ ਲਿਖ ਕੇ ਪੁਲਿਸ ਦੋਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲੈਂਦੀ ਹੈ ਤੇ ਅਰੈਸਟ ਕਰਨ ਤੋਂ ਬਾਅਦ ਉਹ ਸਭ ਤੋਂ ਪਹਿਲਾਂ ਰਣਜੀਤ ਨਾਲ ਪੁੱਛਗਿੱਛ ਕਰਦੀ ਹੈ। ਪੁੱਛਗਿੱਛ ਵਿੱਚ ਪਤਾ ਚੱਲਦਾ ਹੈ ਕਿ ਰਣਜੀਤ ਕੋਈ ਪੁਲਿਸ ਵਾਲਾ ਨਹੀਂ, ਬਲਕਿ ਇੱਕ ਠੱਗ ਸੀ, ਜੋ ਕਿ ਸੋਸ਼ਲ ਮੀਡੀਆ ਤੇ ਨਕਲੀ ਯੂਨੀਫਾਰਮ ਵਿੱਚ ਵੀਡੀਓਜ਼ ਤੇ ਫੋਟੋਜ਼ ਅਪਲੋਡ ਕਰਕੇ ਲੋਕਾਂ ਨੂੰ ਡਰਾ ਕੇ ਠੱਗਿਆ ਕਰਦਾ ਸੀ। ਜਦੋਂ ਨਵਦੀਪ ਨੂੰ ਪਤਾ ਲੱਗਦਾ ਹੈ ਕਿ ਰਣਜੀਤ ਕੋਈ ਪੁਲਿਸ ਵਾਲਾ ਨਹੀਂ, ਬਲਕਿ ਇੱਕ ਠੱਗ ਸੀ, ਤਾਂ ਉਹ ਪੂਰੀ ਤਰ੍ਹਾਂ ਅੰਦਰੋਂ ਹਿੱਲ ਜਾਂਦਾ ਹੈ ਕਿ ਮੈਂ ਇੰਨਾ ਟਾਈਮ ਇੱਕ ਨਕਲੀ ਪੁਲਿਸ ਵਾਲੇ ਦੇ ਡਰ ਤੋਂ ਚੁੱਪ ਕਰਕੇ ਬੈਠਾ ਰਿਹਾ ਕਿ ਕਿਤੇ ਉਹ ਮੇਰੀ ਤੇ ਮੇਰੀ ਬੱਚੀ ਦੀ ਜ਼ਿੰਦਗੀ ਬਰਬਾਦ ਨਾ ਕਰ ਦੇਵੇ, ਹਾਲਾਂਕਿ ਮੇਰੀ ਬੱਚੀ ਦੀ ਜ਼ਿੰਦਗੀ ਨਾਲ ਤਾਂ ਉਹ ਬਹੁਤ ਟਾਈਮ ਤੋਂ ਖੇਡ ਹੀ ਰਿਹਾ ਸੀ। ਨਵਦੀਪ ਨੂੰ ਇਹ ਗੱਲ ਕਾਫੀ ਜ਼ਿਆਦਾ ਝਟਕਾ ਦਿੰਦੀ ਹੈ, ਪਰ ਫਿਰ ਵੀ ਨਵਦੀਪ ਨੇ ਆਪਣੀ ਬੱਚੀ ਨਾਲ ਹੋਏ ਗਲਤ ਕੰਮਾਂ ਦਾ ਬਦਲਾ ਲੈਣ ਲਈ ਕਵਿਤਾ ਤੇ ਰਣਜੀਤ ਦੇ ਖਿਲਾਫ ਪੂਰਾ ਕੇਸ ਲੜਿਆ।
ਤੇ ਰਣਜੀਤ ਤੇ ਕਵਿਤਾ ਇਸ ਟਾਈਮ ਪੁਲਿਸ ਦੀ ਹਿਰਾਸਤ ਵਿੱਚ ਨੇ। ਇਸ ਕਹਾਣੀ ਦਾ ਸਭ ਤੋਂ ਦੁਖਦਾਇਕ ਪਹਿਲੂ ਇਹੀ ਸੀ ਕਿ ਕੋਈ ਮਾਂ ਆਪਣੀ ਤਿੰਨ ਸਾਲ ਦੀ ਬੱਚੀ ਨਾਲ ਇੰਨੀ ਘਿਨਾਉਣੀ ਹਰਕਤ ਕਿਵੇਂ ਕਰਵਾ ਸਕਦੀ ਹੈ। ਮਾਂ ਮਮਤਾ ਦੀ ਮੂਰਤ ਹੁੰਦੀ ਹੈ, ਪਰ ਇਹੋ ਜਿਹੀਆਂ ਲੇਡੀਜ਼ ਕਰਕੇ ਅੱਜ ਬਹੁਤ ਸਾਰੀਆਂ ਮਾਵਾਂ ਦੇ ਨਾਮ ਤੇ ਕਲੰਕ ਲੱਗਿਆ ਹੋਇਆ। ਬਾਕੀ ਤੁਹਾਡੇ ਕੀ ਖਿਆਲ ਨੇ ਇਸ ਵੀਡੀਓ ਬਾਰੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਕ ਕਰਨਾ ਨਾ ਭੁੱਲਿਓ, ਕਿਉਂਕਿ ਵੀਡੀਓ ਬਣਾਉਣ ਵਿੱਚ ਮਿਹਨਤ ਲੱਗਦੀ ਹੈ। ਤੇ ਇਸ ਦੇ ਨਾਲ ਹੀ ਆਪਣੀ ਇਹ ਵੀਡੀਓ ਖਤਮ ਹੁੰਦੀ ਹੈ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਜੀ।